ਇੱਕ ਦਰਿੰਦਾ ਜੋ ਸੜਕਾਂ ਤੇ ਆਪਣਾ ਸ਼ਿਕਾਰ ਲੱਭਦਾ ਸੀ, ਜੋ ਸਿਰਫ ਮਰਦਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ, ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ, ਜਿਸ ਨੇ ਗਿਆਰਾਂ ਲੋਕਾਂ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਿਆ। ਇੱਕ ਦਰਿੰਦਾ ਜੋ ਆਪਣੇ ਸ਼ਿਕਾਰ ਦੀ ਲਾਸ਼ ਕੋਲ ਬੈਠ ਕੇ ਉਸ ਦੇ ਪੈਰ ਫੜ ਮੁਆਫੀਆਂ ਮੰਗਦਾ ਸੀ, ਹੰਝੂ ਵਹਾਉਂਦਾ ਸੀ। ਜੀ ਹਾਂ, ਗੱਲ ਕਰ ਰਹੇ ਹਾਂ SERIAL KILLER ਸੋਢੀ ਦੀ, ਜਿਸ ਦਾ ਪੂਰਾ ਨਾਂ ਰਾਮ ਸਰੂਪ ਹੈ, ਜੋ ਹੁਸ਼ਿਆਰਪੁਰ ਦੇ ਪਿੰਡ ਚੌੜਾ ਦੇ ਨਾਲ ਸੰਬੰਧਿਤ ਹੈ, ਜਿਸ ਨੂੰ ਬੀਤੇ ਦਿਨੀ ਰੋਪੜ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਰੋਪੜ ਇਲਾਕੇ 'ਚ ਹੋਏ ਇੱਕ ਕਤਲ ਦੇ ਸਿਲਸਿਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਜਦੋਂ ਇਸ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਖੁਲਾਸਾ ਹੋਇਆ ਕਿ ਇਹ ਤਾਂ ਇੱਕ SERIAL KILLER ਹੈ। ਦਰਅਸਲ ਰਾਮ ਸਰੂਪ ਉਰਫ ਸੋਢੀ ਇੱਕ ਸਮਲਿੰਗੀ ਹੈ। ਇਹ ਪਹਿਲਾਂ ਮਰਦਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ ਤੇ ਫਿਰ ਜੇਕਰ ਉਹਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਕੋਈ ਵਿਵਾਦ ਹੁੰਦਾ ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਇਹ ਹੁਣ ਤੱਕ ਗਿਆਰਾਂ ਕਤਲ ਕਬੂਲ ਕਰ ਚੁੱਕਿਆ ਹੈ, ਪਰ ਇੱਕ SERIAL KILLER ਸੋਢੀ ਦੀ ਬੈਕ ਸਟੋਰੀ ਕੀ ਹੈ, ਉਸ ਦਾ ਪਰਿਵਾਰ ਕਿਹੋ ਜਿਹਾ, ਉਸ ਦਾ ਬਚਪਨ ਕਿਹੋ ਜਿਹਾ ਸੀ, ਇਹ ਜਾਣਨ ਦੇ ਲਈ PTC News ਦੀ ਟੀਮ ਪਹੁੰਚੀ SERIAL KILLER ਦੇ ਪਿੰਡ।
ਅੱਜ ਤੱਕ ਦੀ ਅਪਡੇਟ ਇਹ ਹੈ ਕਿ ਹਲੇ ਤੱਕ ਜਿਹੜਾ ਹੈ ਰਾਮ ਸਵਰੂਪ ਜਿਹੜਾ ਹੈ ਉਹ ਹਲੇ ਤੱਕ ਮੰਨ ਚੁੱਕਾ ਹੈ ਕਿ ਉਹਦੇ ਵੱਲੋਂ ਗਿਆਰਾਂ ਕਤਲ ਕਰ ਦਿੱਤੇ ਗਏ ਹਨ। ਸੈਕਸ਼ੂਅਲ ਵਰਕਰ ਅਤੇ ਗੇ ਜਿਹੜਾ ਹੈ, ਪੁਲਿਸ ਦੀ ਜਾਂਚ ਦੇ ਵਿੱਚ ਉਹ ਦੱਸਿਆ ਗਿਆ ਹੈ ਕਿ ਸੈਕਸ਼ੂਅਲ ਵਰਕਰ ਅਤੇ ਗੇ ਹੈ ਰਾਮ ਸਵਰੂਪ ਅਤੇ ਇਹ ਲੋਕਾਂ ਨੂੰ ਰੋਡ ਦੇ ਉੱਤੇ ਉਹਨਾਂ ਦੀਆਂ ਗੱਡੀਆਂ ਰੋਕ ਕੇ ਅ, ਉਹਨਾਂ ਨੂੰ ਅ, ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ ਅਤੇ ਜਦੋਂ ਕੋਈ ਪੈਸੇ ਦੀ ਗੱਲਬਾਤ ਹੁੰਦੀ ਸੀ, ਕੋਈ ਅੜਚਨ ਪੈਂਦੀ ਸੀ ਜਾਂ ਅ, ਕੋਈ ਉਹਨਾਂ ਝਗੜਾ ਹੁੰਦਾ ਸੀ, ਉਸ ਤੋਂ ਬਾਅਦ ਇਹ ਉਹਨਾਂ ਦਾ ਕਤਲ ਕਰ ਦਿੰਦਾ ਦਿੰਦਾ ਸੀ ਔਰ ਉਹਨਾਂ ਦਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਸੀ। ਸੋ ਇਸ ਵੇਲੇ ਖੜ੍ਹੇ ਹਾਂ ਪਿੰਡ ਚੌੜਾ ਦੇ ਗੇਟ ਦੇ ਉੱਤੇ ਅਤੇ ਹੁਣ ਪਿੰਡ ਚੌੜਾ ਦੇ ਵਿੱਚ ਜਾਵਾਂਗੇ ਅਤੇ ਲੋਕਾਂ ਨਾਲ ਗੱਲ ਕਰਾਂਗੇ।
ਜਦੋਂ ਇਸ ਪਿੰਡ ਦੇ ਵਿੱਚ ਰਹਿੰਦੇ ਸੋਢੀ ਦੇ ਪਰਿਵਾਰ ਦੇ ਕੋਲ ਪਹੁੰਚੇ ਤਾਂ ਉਸ ਦੇ ਘਰ ਪੁੱਜੇ ਤਾਂ ਘਰ ਦੀ ਹਾਲਤ ਸਾਫ਼ ਬਿਆਨ ਕਰ ਰਹੀ ਸੀ ਕਿ ਇਹ ਇੱਕ ਮੱਧ ਵਰਗੀ ਹੈ, ਆਮ ਜਿਹਾ ਪਰਿਵਾਰ ਹੈ। ਉਸ ਦੀ ਹੁਣ ਤੱਕ ਦੀ ਜ਼ਿੰਦਗੀ ਬਾਰੇ ਜਾਣਨ ਦੇ ਲਈ ਸਾਡੇ ਪੱਤਰਕਾਰ ਨੇ ਗੱਲ ਕੀਤੀ ਰਾਮ ਸਰੂਪ ਦੇ ਪਿਤਾ ਤੇ ਮਾਤਾ ਜੀ ਦੇ ਨਾਲ, ਜਿਨ੍ਹਾਂ ਦਾ ਕਹਿਣਾ ਸੀ ਕਿ ਉਹ ਕਿਸੇ ਆਮ ਬੱਚਿਆਂ ਵਰਗਾ ਹੀ ਸੀ। ਕੁਝ ਸਾਲ ਉਸਨੇ ਵਿਦੇਸ਼ ਦੇ ਵਿੱਚ ਕੰਮ ਕੀਤਾ ਤੇ ਫਿਰ ਉਹ ਵਾਪਸ ਆ ਗਿਆ। ਉਹ ਵਿਆਹਿਆ ਹੋਇਆ ਹੈ ਤੇ ਉਸਦੇ ਤਿੰਨ ਬੱਚੇ ਵੀ ਨੇ। ਪਰਿਵਾਰ ਦਾ ਕਹਿਣਾ ਹੈ ਕਿ ਕਦੇ ਉਸਨੇ ਅਜਿਹਾ ਕੁਝ ਨਹੀਂ ਸੀ ਕੀਤਾ ਜਿਸ ਦੇ ਨਾਲ ਉਹਨਾਂ ਨੂੰ ਇਹ ਲੱਗੇ ਕਿ ਉਹ ਸਮਲਿੰਗੀ ਹੈ ਜਾਂ ਫਿਰ ਉਸਦੇ ਅੰਦਰ ਕੋਈ ਦਰਿੰਦਾ ਲੁਕਿਆ ਹੈ ਜੋ ਗਿਆਰਾਂ ਗਿਆਰਾਂ ਕਤਲ ਕਰ ਚੁੱਕਿਆ। ਹਾਂ, ਸ਼ਰਾਬ ਜ਼ਰੂਰ ਪੀਂਦਾ ਸੀ ਪਰ ਨਸ਼ਿਆਂ ਦਾ ਆਦੀ ਨਹੀਂ ਸੀ। ਉਹ ਨਹੀਂ ਜਾਣਦੇ ਕਿ ਆਖਰ ਉਹਨਾਂ ਦਾ ਸੋਢੀ SERIAL KILLER ਸੋਢੀ ਕਿਵੇਂ ਬਣ ਗਿਆ।
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ।
ਅੱਛਾ ਜੀ।
ਦਸ ਗਿਆਰਾਂ ਸਾਲ।
ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫੇਰ ਉਹਨੂੰ ਇਮਤਿਹਾਨ ਦਿੱਤਾ।
ਅੱਛਾ ਜੀ।
ਫਿਰ ਉਹ ਪਾਸ ਹੋ ਗਿਆ ਦਸਵੀਂ। ਦਸਵੀਂ ਪਾਸ ਹੋ ਕੇ ਫਿਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ। ਪਹਿਲਾਂ ਗਿਆ ਦੁਬਈ 'ਚ, ਉੱਥੇ ਨਹੀਂ ਉਹਦਾ ਸੂਤ ਆਇਆ।
ਅੱਛਾ ਜੀ।
ਮੁੜ ਕੇ ਵਾਪਸ ਆ ਗਿਆ ਪੰਦਰੀਂ ਵੀਹ ਦਿਨੀ, ਦੁਬਾਰੇ ਫੇਰ ਤੋਰਿਆ। ਫਿਰ ਚਲੇ ਗਿਆ ਦੁਬਈ 'ਚ, ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ।
ਹੂੰ।
ਉੱਥੇ ਲਾਏ ਪੰਜ ਚਾਰ ਸਾਲ, ਕੋਈ ਇੱਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਹੂੰ। ਕਿੰਨੇ ਬੱਚੇ ਅੰਕਲ ਜੀ?
ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਦੱਪਾ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ।
ਅੱਛਾ ਜੀ।
ਸ਼ਰਾਬ ਪੀਂਦਾ।
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ ਚ, ਇੱਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਖੋਲ ਕੇ ਲਿਆਂਦਾ ਇੱਕ ਵਾਰੀ।
ਹੂੰ।
ਟੋਲ ਕੇ ਲਿਆਂਦਾ ਸੀ, ਸੰਗਲ ਲਾ ਦਿੱਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਇਸੇ ਪਿੰਡ ਦੀਆਂ ਗਲੀਆਂ 'ਚ ਘੁੰਮਦਾ ਇੱਕ ਸ਼ਖਸ ਕਿਸੇ ਦਿਨ SERIAL KILLER ਬਣ ਜਾਏਗਾ, ਇਹ ਸ਼ਾਇਦ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਹੋਣਾ। ਸ਼ਾਇਦ ਉਹਨਾਂ ਨੇ ਵੀ ਨਹੀਂ ਜੋ ਇਸ ਦੇ ਨਾਲ ਬਚਪਨ ਤੋਂ ਲੈ ਕੇ ਜਵਾਨੀ ਤੱਕ ਰਹੇ। ਜੀ ਹਾਂ, ਪਿੰਡ ਦੇ ਲੋਕਾਂ ਦਾ, ਮੋਤਵਾਰਾਂ ਦਾ ਕਹਿਣਾ ਹੈ ਕਿ ਉਸਨੇ ਤਾਂ ਪਿੰਡ 'ਚ ਕਦੇ ਕਿਸੇ ਨਾਲ ਲੜਾਈ ਝਗੜਾ ਵੀ ਨਹੀਂ ਕੀਤਾ ਸੀ। ਉਹ ਸ਼ਾਂਤ ਸੁਭਾਅ ਦਾ ਸੀ। ਕੁਝ ਸਾਲ ਪਹਿਲਾਂ ਘਰੋਂ ਚਲੇ ਗਿਆ ਸੀ, ਪਰ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਪੁਲਿਸ ਉਹਨਾਂ ਦੇ ਇਸ ਸ਼ਾਂਤ ਜਿਹੇ ਪਿੰਡ ਦੇ ਵਿੱਚ ਪਹੁੰਚੇਗੀ, ਸੋਢੀ ਨੂੰ SERIAL KILLER ਦੱਸੇਗੀ ਤੇ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਜਾਏਗੀ।
ਜਦੋਂ ਪਿੰਡ 'ਚ ਰਹਿੰਦਾ ਸੀ ਕਿਵੇਂ ਦਾ ਵਿਹਾਰ ਸੀ ਜਾਂ
ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ ਜਾਂ?
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ।
ਅੱਛਾ ਜੀ।
ਹਾਂ
ਵੀ ਜਿੱਦਾਂ ਪੁਲਿਸ ਨੇ ਖੁਲਾਸਾ ਕੀਤਾ ਵੀ ਜੀ ਇਹ ਅ, ਬੰਦਿਆਂ ਨੂੰ ਗੱਡੀਆਂ ਤੇ ਰੋਕਦਾ ਸੀ, ਸਰੀਰਕ ਸੰਬੰਧ ਬਣਾਉਂਦਾ ਸੀ, ਉਹ ਪੈਸੇ ਨਹੀਂ ਦਿੰਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ, ਕਦੀ ਇੱਦਾਂ ਲੱਗਾ ਸੀ ਵੀ ਉਹ ਇੱਦਾਂ ਦੇ?
ਹਾਂਜੀ। ਇੱਦਾਂ ਤਾਂ ਕਦੇ ਵੀ ਨਹੀਂ। ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਕਦੀ ਮਤਲਬ ਜਿਵੇਂ ਹੁਣ ਪੁਲਿਸ ਵੱਲੋਂ ਇਹ ਕਿਹਾ ਗਿਆ ਵੀ ਉਹ ਸੈਕਸ਼ੂਅਲ ਵਰਕਰ ਸੀਗਾ ਜਾਂ ਗੇ ਸੀਗਾ, ਲੋਕਾਂ ਨਾਲ ਲੋਕਾਂ ਨੂੰ ਰਾਤ ਨੂੰ ਰੋਕ ਕੇ ਸਰੀਰਕ ਸੰਬੰਧ ਬਣਾਉਂਦਾ ਸੀਗਾ, ਇਹ ਅਜਿਹਾ ਬਚਪਨ 'ਚ ਜਾਂ ਉਹਦੀ ਜਵਾਨੀ 'ਚ ਕਦੀ ਪਿੰਡ ਦੇ ਵਿੱਚ ਇੱਦਾਂ ਦੀ ਸ਼ਿਕਾਇਤ ਹੋਈ?
ਨਹੀਂ ਜੀ, ਕਦੇ ਨਹੀਂ ਹੋਈ ਜੀ ਇੱਦਾਂ ਦੀ ਸ਼ਿਕਾਇਤ।
ਅੱਛਾ ਜੀ।
ਹਾਂਜੀ।
ਬਿਹੇਵੀਅਰ ਕਿੱਦਾਂ ਦਾ ਸੀ? ਜਿਵੇਂ ਕਿ ਅ, ਅ, ਹੁਣ ਜੋ ਜੋ ਪੁਲਿਸ ਦੱਸ ਰਹੀ ਆ, ਕੋਈ ਬਿਹੇਵੀਅਰ 'ਚ ਚੇਂਜ ਹੋਵੇ ਜਦੋਂ ਪਹਿਲੇ ਨਾਲੋਂ?
ਨਹੀਂ, ਪਹਿਲਾਂ ਨਹੀਂ ਜੀ ਇੱਦਾਂ ਦਾ ਹੈਗਾ ਜੀ ਉਹ।
ਹੂੰ।
ਨਹੀਂ ਜੀ, ਪਹਿਲਾਂ ਐਂ ਬੰਦਾ ਸਹੀ ਸੀਗਾ ਜੀ।
ਅੱਛਾ।
ਹਾਂਜੀ।
ਹੁਣ ਜਦੋਂ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਕੋਈ ਬਿਹੇਵੀਅਰ ਚੇਂਜ ਜਾਂ ਕਦੀ ਕਿਸੇ ਨਾਲ ਲੜਾਈ ਝਗੜਾ ਜਾਂ ਕੋਈ ਕਿਸੇ ਨਾਲ?
ਨਹੀਂ ਨਹੀਂ, ਕਦੇ ਕਦੇ ਕੁਛ ਵੀ ਨਹੀਂ ਹੋਇਆ ਹੈਗਾ ਜੀ ਇੱਦਾਂ ਦੀ ਗੱਲਬਾਤ।
ਵੈਸੇ ਪਹਿਲਾਂ ਤੋਂ ਤਾਂ ਇਹ ਬੰਦਾ ਵਧੀਆ ਸੀਗਾ, ਕੋਈ ਇਹਦੀ ਗੱਲ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਇੱਦਾਂ ਦੀ ਜਾਂ ਸੈਕਸ ਬਾਰੇ ਕੋਈ ਇੱਦਾਂ ਦੀ ਗੱਲ ਕਦੀ ਨਹੀਂ ਸੁਣੀ।
ਤੇ ਕੁਛ ਕੁ ਸੁਣ ਜਿੱਦਾਂ ਦਾ ਕੁਛ ਉਹ ਆਪ ਵੀ ਕਈ ਚੈਨਲਾਂ ਨੂੰ ਇੰਟਰਵਿਊ ਦਿੰਦਾ ਵੀ ਮੈਂ ਇਹ ਬਾਹਰ ਗਿਆ, ਵਿਦੇਸ਼ ਗਿਆ ਸੀ ਨਾ, ਦੁਬਈ ਜਾਣ ਤੋਂ ਬਾਅਦ ਉਹ ਕਹਿੰਦਾ ਮੈਂ ਇਸ ਲਾਈਨ 'ਚ ਪੈ ਗਿਆ। ਹੁਣ ਬਾਹਰ ਕਿਸ ਤਰ੍ਹਾਂ ਪਿਆ, ਕਿਸ ਵਜ੍ਹਾ ਨਾਲ ਪਿਆ, ਇਹ ਇੰਨਾ ਸਾਨੂੰ ਵੀ ਨਹੀਂ ਪਤਾ ਜੀ। ਨਾ ਕੋਈ ਆਸ ਹੀ ਸੀਗੀ ਵੀ ਇਹ ਬੰਦਾ ਇਸ ਤਰ੍ਹਾਂ ਦਾ ਨਿਕਲੂਗਾ ਘਰੋਂ ਵੀ। ਹੁਣ ਇਹਨੂੰ ਮੇਰਾ ਖਿਆਲ ਵੀ ਸੁਣਦੇ ਆ ਵੀ ਦੋ ਕੁ ਸਾਲ ਤੋਂ ਤਾਂ ਪੱਕਾ ਹੀ ਗਿਆ, ਮੁੜ ਕੇ ਆਇਆ ਨਹੀਂ। ਦੋ ਕੁ ਸਾਲ ਪਹਿਲਾਂ, ਉਹ ਤੋਂ ਪਹਿਲਾਂ ਇੱਕਾ ਦੁੱਕਾ ਹੀ ਆਇਆ, ਮਿਲ ਮੁਲ ਕੇ ਗਿਆ ਘਰਦਿਆਂ ਨੂੰ, ਮਤਲਬ ਥੋੜ੍ਹਾ ਬਹੁਤ ਜਿਹੜਾ ਹੋਊਗਾ ਕਰਫਿਊ ਤੋਂ ਬਾਅਦ ਨਿਕਲ ਗਿਆ, ਮੁੜ ਕੇ ਆਇਆ ਨਹੀਂ। ਫਿਰ ਨਹੀਂ, ਉਹ ਤੋਂ ਬਾਅਦ ਆ ਮੈਂ ਕਿਹਾ ਦੋ ਸਾਲ ਤੋਂ ਬਾਅਦ ਆਹੀ ਖਬਰ ਸੁਣੀ ਹੈ ਵੀ ਇਹ ਕੁਛ ਹੋ ਗਿਆ।
ਮਿਲੀ ਜਾਣਕਾਰੀ ਮੁਤਾਬਿਕ SERIAL KILLER Sodhi Ropar, Fatehgarh Sahib ਤੇ ਹੁਸ਼ਿਆਰਪੁਰ ਦੇ ਇਲਾਕਿਆਂ 'ਚ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ। ਇਹ ਪਹਿਲਾਂ ਮਰਦਾਂ ਨੂੰ ਇਸ਼ਾਰਾ ਕਰਦਾ ਸੀ, ਉਹਨਾਂ ਨਾਲ ਸੁੰਨਸਾਨ ਰਾਹ ਤੇ ਜਾਂਦਾ ਸੀ, ਸਬੰਧ ਬਣਾਉਂਦਾ ਸੀ, ਫਿਰ ਪੈਸਿਆਂ ਜਾਂ ਕਿਸੇ ਹੋਰ ਗੱਲ ਨੂੰ ਲੈ ਕੇ ਉਹਨਾਂ ਦੇ ਨਾਲ ਵਿਵਾਦ ਹੋ ਜਾਂਦਾ ਤਾਂ ਉਹਨਾਂ ਦਾ ਕਤਲ ਕਰ ਦਿੰਦਾ ਸੀ। ਬੀਤੇ ਦਿਨੀ ਇੱਕ ਕਤਲ ਦੇ ਸਿਲਸਿਲੇ 'ਚ ਰੂਪਨਗਰ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਸੀ ਤੇ ਸੀਨ ਰੀਕ੍ਰੀਏਟ ਕਰਨ ਦੇ ਲਈ ਪੁਲਿਸ ਦੀ ਟੀਮ ਮੁਲਜ਼ਮ ਨੂੰ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਪੈਂਦੇ ਮਾਹਿਲਪੁਰ ਤੋਂ ਚੱਬੇਵਾਲ ਰੋਡ ਲੈ ਕੇ ਪਹੁੰਚੀ। ਇਸ ਮੌਕੇ ਐਸਐਚਓ ਜਤਿਨ ਨੇ ਦੱਸਿਆ ਕਿ ਹੁਣ ਤੱਕ ਦੀ ਪੁੱਛਗਿੱਛ 'ਚ ਇਹ ਮੁਲਜ਼ਮ ਗਿਆਰਾਂ, ਜੀ ਹਾਂ ਗਿਆਰਾਂ ਕਤਲ ਕਬੂਲ ਕਰ ਚੁੱਕੇ ਹੈ।
ਇਹ ਜੀ ਜਿਵੇਂ ਅ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ ਹੁਸ਼ਿਆਰਪੁਰ ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ ਪੁਲਿਸ ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਹਾਂਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ, ਗਿਆਰਾਂ ਦੇ ਲਗਭਗ ਇਹ ਕਤਲ ਮੰਨ ਗਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅਗਲੀ ਕਾਰਵਾਈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਅ, ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ। ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਉਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ ਪੁਲਿਸ ਰਿਮਾਂਡ ਲਿੱਤਾ ਹੋਇਆ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ ਕਰ।
ਮਿਲੀ ਜਾਣਕਾਰੀ ਮੁਤਾਬਿਕ ਜਿਸ ਥਾਂ ਤੇ ਪੁਲਿਸ ਇਸ SERIAL KILLER Sodhi ਨੂੰ ਲੈ ਕੇ ਪੁੱਜੀ, ਉੱਥੇ ਇਸ ਦੇ ਦੱਸਣ ਮੁਤਾਬਿਕ ਉਸਨੇ ਇੱਕ ਟਰੱਕ ਡਰਾਈਵਰ ਦਾ ਕਤਲ ਕੀਤਾ ਸੀ। ਫਿਲਹਾਲ ਪੁਲਿਸ ਇਸ ਮੁਲਜ਼ਮ ਦੇ ਕੋਲੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਤੇ ਕੜੀ ਦੇ ਨਾਲ ਕੜੀ ਜੋੜ ਕੇ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਸ ਨੇ ਕਿੱਥੇ ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਇਹ ਕੇਸ ਪੁਲਿਸ ਤੇ ਮਨੋਵਿਗਿਆਨੀਆਂ ਦੇ ਲਈ ਵੀ ਇੱਕ ਚੁਣੌਤੀ ਬਣਿਆ ਹੋਇਆ ਹੈ ਕਿ ਆਖਿਰ ਇੱਕ ਆਮ ਜਿਹਾ ਸ਼ਖਸ ਸੋਢੀ ਤੋਂ SERIAL KILLER ਕਿਵੇਂ ਬਣ ਗਿਆ। Bureau report, P T C news.
ਹੁਣ ਦੇਖਣਾ ਇਹ ਹੈ ਕਿ ਰਾਮ ਸਵਰੂਪ ਦੇ ਅਗਲੇ, ਜਿਵੇਂ ਕਿ ਇਹ ਕਲੀਅਰ ਹੋ ਚੁੱਕਾ ਹੈ ਕਿ ਰਾਮ ਸਵਰੂਪ ਇੱਕ SERIAL KILLER ਹੈ, ਉਹ ਹੁਣ ਦੇ- ਅ, ਦੇਖਣਾ ਇਹ ਹੈ ਕਿ ਅੱਗੇ ਕੀ ਖੁਲਾਸੇ ਹੁੰਦੇ ਹਨ। ਗਿਆਰਾਂ ਕਤਲ ਹਾਲੇ ਤੱਕ ਜਿਹੜੇ ਹਨ ਰਾਮ ਸਵਰੂਪ ਵੱਲੋਂ ਮੰਨੇ ਜਾ ਚੁੱਕੇ ਹਨ। ਹੁਣ ਅਗਲੇ ਦਿਨਾਂ 'ਚ ਜਿਹੜੀ ਉਹਦੀ ਪੁੱਛਗਿੱਛ ਹੁੰਦੀ ਹੈ, ਅੱਗੇ ਕੀ ਵੱਡੇ ਖੁਲਾਸੇ ਹੁੰਦੇ ਹਨ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, ਪਿੰਡ ਚੌੜਾ।